ਜਨਮ ਮਰਨ ਦੋ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਬਾਬਾ ਨੰਦ ਸਿੰਘ ਜੀ ਦਾ ਘਰ ਕਮਾਲ ਹੀ ਕਮਾਲ ਹੈ, ਕਮਾਲ। ਨਿਮਰਤਾ ਵੱਲੋਂ ਕਮਾਲ, ਪ੍ਰੇਮ ਵੱਲੋਂ ਕਮਾਲ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰ ਨਾਜ਼ਰ ਸੇਵਾ ਵੱਲੋਂ ਕਮਾਲ। ਇੱਕ ਸਾਦੀ ਜਿਹੀ ਗੱਲ ਬੋਲਣ ਲੱਗਾ, ਆਸਣ ਭਗਤੀ ਵੱਲੋਂ ਕਮਾਲ। ਸੌਖੀ ਭਗਤੀ। ਆ ਬੈਠਾ ਗੁਰੂ ਨਾਨਕ, ਆਖੋ ਸਤਿਨਾਮ। ਇਹ ਆਸਣ ਭਗਤੀਆਂ ਬਾਜਾਂ ਵਾਲੇ ਨੇ ਮਾਤਾ ਸਾਹਿਬ ਕੌਰ ਜੀ ਨੂੰ ਵੀ ਸਿਖਾਈਆਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਨਾ ਮਾਤਾ ਸਾਹਿਬ ਕੌਰ ਜੀ ਨੂੰ ਹਜੂਰ ਸਾਹਿਬ ਤੋਂ ਦਿੱਲੀ ਚਲੇ ਜਾਓ, ਉਹਨਾਂ ਨੇ ਕਿਹਾ ਸੀ ਸਾਡੇ ਨੇਮ ਦਾ ਕੀ ਬਣੂ? ਮਹਾਰਾਜ ਕਹਿੰਦੇ ਕਿਹੜਾ ਨੇਮ ਜੀ? ਅਸੀਂ ਜੋ 1 ਵਜੇ ਉੱਠਦੇ ਹਾਂ, ਸਵੇਰੇ 7 ਤੱਕ ਜੋ ਵੀ ਚੌਂਕੜਾ ਵੱਜਦਾ, ਫਿਰ ਤੁਹਾਡੇ ਦਰਸ਼ਨ ਕਰਕੇ ਰਸਨਾ ਨੂੰ ਕੁਝ ਲਾਉਂਦੇ ਆ। ਦਿੱਲੀ ਗਏ ਦਰਸ਼ਨ ਕਿਵੇਂ ਕਰਾਂਗੇ? ਇਤਿਹਾਸ ਨੇ ਮਹਾਰਾਜ ਨੇ ਆਪਣਾ ਨਿੱਜੀ ਸ਼ਸਤਰ ਬਖਸ਼ਿਆ ਤੇ ਆਖਿਆ ਇਹ ਸ਼ਸਤਰ ਦਾ ਆਸਣ ਲਾਉਣਾ ਮਖਮਲੀ ਗੱਦੇ ਤੇ, ਆਖੋ ਸਤਨਾਮ। ਉਸੇ ਤਰ੍ਹਾਂ ਹੀ ਉੱਠਿਓ 1 ਵਜੇ, ਉਸੇ ਤਰ੍ਹਾਂ ਹੀ ਸਵੇਰ ਤੱਕ ਜੁੜਿਓ ਤੇ ਫਿਰ ਅਰਦਾਸ ਕਰਕੇ ਜਿੱਥੇ ਆਸਣ ਲਾਇਆ ਹੋਏਗਾ ਪਰਦਾ ਪਰੇ ਕਰਿਓ, ਉਹ ਸ਼ਸਤਰ ਦੇ ਆਸਣ ਵਾਲੀ ਜਗ੍ਹਾ ਤੇ ਝਲਕਾਰੇ ਦਿਆਂਗੇ, ਆਖੋ ਸਤਨਾਮ। ਇਹ ਆਸਣ ਭਗਤੀ ਭਾਈ ਗੋਂਦਾ ਜੀ, ਇਹ ਸਾਡੇ ਇਤਿਹਾਸ ਨੇ। ਬਾਬਾ ਜੀ ਨੇ ਸਾਰੇ ਕੰਮ ਗੁਰਮਤ ਵਿੱਚ। ਕਾਬਲ ਦੀ ਸੰਗਤ ਕਹਿੰਦੀ ਮਹਾਰਾਜ ਦਰਸ਼ਨ ਦਿਓ, ਗੁਰੂ ਹਰਰਾਏ ਸਾਹਿਬ ਕਹਿੰਦੇ ਰੁਝੇਵੇਂ ਬੜੇ, ਮਹਾਰਾਜ ਕਿਰਪਾ ਕਰੋ ਸੰਗਤ ਉਡੀਕਦੀ। ਤੇ ਮਹਾਰਾਜ ਨੇ ਭਾਈ ਗੋਂਦਾ ਜੀ ਵੱਲ ਇਸ਼ਾਰਾ ਕਰਤਾ, ਕਹਿੰਦੇ ਸਾਡੀ ਜਗ੍ਹਾ ਇਹਨੂੰ ਲੈ ਜਾਓ। ਸੰਗਤ ਦਾ ਚਿਹਰਾ ਉਦਾਸ, ਕਹਿੰਦੇ ਮਹਾਰਾਜ ਨਾ ਤੁਸੀਂ ਚੱਲੋ। ਤੇ ਗੁਰੂ ਹਰਰਾਏ ਸਾਹਿਬ ਦੇ ਮੁਖ ਚੋਂ ਨਿਕਲਿਆ, ਇਹਦੇ ਵਿੱਚੋਂ ਸਾਡੇ ਦਰਸ਼ਨ ਹੋਣਗੇ, ਆਖੋ ਸਤਨਾਮ। ਭਾਈ ਗੋਂਦੇ ਚੋਂ ਸਾਡੇ ਦਰਸ਼ਨ। ਸੰਗਤ ਖੁਸ਼ ਹੋ ਗਈ, ਮਹਾਰਾਜ ਭਜਨ ਕਰਦੇ। ਫਿਰ ਸਿੱਖ ਦੀ ਇੰਨਾ ਪਿਆਰ ਕਮਾਈ।
ਪਰ ਉਹ ਉਦਾਸ ਹੋ ਗਏ ਭਾਈ ਗੋਂਦਾ ਜੀ। ਉਹ ਤੂੰ ਕਿਉਂ ਉਦਾਸ ਹੋ ਗਿਆ ਭਾਈ? ਕਹਿੰਦਾ ਜੀ ਸੰਗਤ ਨੂੰ ਮੇਰੇ ਵਿੱਚੋਂ ਤੁਹਾਡੇ ਦਰਸ਼ਨ ਤੇ ਮੈਨੂੰ ਕਿਵੇਂ ਹੋਣਗੇ? ਤੇ ਗੁਰੂ ਹਰਰਾਏ ਸਾਹਿਬ ਨੇ ਕਿਹਾ ਸਵੇਰੇ ਜਿਹੜਾ ਨਿਤਨੇਮ ਕਰੇਗਾ ਸਾਹਮਣੇ ਆਸਣ ਵਿਛਾਈ, ਭਾਵਨਾ ਬਣਾਈ ਅਸੀਂ ਬੈਠੇ ਹੋਏ ਆਂ, ਤੇ ਫਿਰ ਜਦੋਂ ਨਿਤਨੇਮ ਸਮਾਪਤ ਹੋਏਗਾ ਤੈਨੂੰ ਝਲਕਾਰੇ। ਗੱਜ ਕੇ ਆਖੋ ਸਤਨਾਮ। ਇਤਿਹਾਸ ਨੇ ਆਸਣ ਲੱਗਾ ਬਾਬਾ ਜੀ ਦਾ, ਆਸਣ ਲੱਗਾ ਬਾਬਾ ਈਸ਼ਰ ਸਿੰਘ ਜੀ ਦਾ। ਸੌਖੀ ਭਗਤੀ ਇਹ ਉਹਨਾਂ ਦੇ ਤਰਸ ਨੇ ਬਾਬਾ ਨੰਦ ਸਿੰਘ ਜੀ ਦੇ ਸਰਗੁਣ ਭਗਤੀ ਸੌਖੀ ਦੇਤੀ। ਆਖੋ ਸਤਨਾਮ। ਉਹ ਵਰਕੇ ਸ਼ਾਹੀ ਨਾ ਸਮਝੇ, ਆਸਣ ਸਮਝੋ, ਗੁਰੂ ਨਾਨਕ ਬੈਠਾ ਆਪ। ਇਸ ਘਰ ਦੀਆਂ ਵੱਡੀਆਂ ਦੇਣਾ, ਕਮਾਈ ਕਰਾਈ ਵੀ ਕਮਾਈ ਸੰਭਾਲਣ ਦੀ। ਸਿਰਫ 1 ਮਿੰਟ ਦਾ ਬਚਨ ਸੁਣਾ ਕੇ ਇਹੋ ਜਿਹਾ ਕੋਈ ਘਰ ਲੱਭੂ ਜੋ ਬਾਬਾ ਨੰਦ ਸਿੰਘ ਜੀ ਨੇ ਮਰਿਆਦਾ ਬਣਾਈ ਇੱਕ ਪਿਆਰ ਵਾਲੀ ਕਿ ਪੂਰਨਮਾਸ਼ੀ ਤੋਂ ਅਗਲੇ ਦਿਨ ਆਹ ਧਾਰਨਾ ਲੱਗਣੀ ਗੁਰਮਤਿ ਹਿਰਦੇ ਗਰੀਬੀ ਆਵੇ। ਉਹਦੇ ਤੇ 2 ਘੰਟੇ ਪ੍ਰਕਰਨ ਜਿਹੜਾ ਸਵੇਰ ਦਾ ਕੀਰਤਨ ਹੁੰਦਾ ਨਾਨਕਸਰ ਦਾ ਰੱਜਵਾਂ, ਇੱਕ ਕੋਈ ਪੰਕਤੀ ਲਈ ਜਾਂਦੀ, ਫਿਰ ਉਹਦੇ ਤੇ 2 ਘੰਟੇ ਪ੍ਰਮਾਣ ਚੱਲਦੇ ਆ, ਪੂਰਾ ਰੱਜ ਹੋ ਜੇ। ਤੇ ਪੂਰਨਮਾਸ਼ੀ ਤੋਂ ਅਗਲੇ ਦਿਨ ਨਾ ਬਾਬਾ ਜੀ ਗਰੀਬੀ ਦਾ ਪ੍ਰਮਾਣ ਸਾਰਾ ਹੀ। ਕਈਆਂ ਨੇ ਪੁੱਛਣਾ ਤੇ ਬਾਬਾ ਜੀ ਕਹਿਣਾ ਪੂਰਨਮਾਸ਼ੀ ਨੂੰ ਭਾਈ ਸੰਗਤ ਬਹੁਤ ਆਉਂਦੀ ਹੈ, ਕਈ ਪਿਆਰ 'ਚ ਨਮਸਕਾਰਾਂ ਕਰ ਜਾਂਦੇ ਐ, ਤੇ ਇਹ ਮਨ ਕਿਤੇ ਕੁਝ ਬਣ ਨਾ ਬੈਠੇ ਅਗਲੇ ਦਿਨ। ਇਹ ਤਾਂ ਸਾਰਾ ਪ੍ਰਕਰਨ ਗਰੀਬੀ ਦਾ ਲਵਾਈਦਾ ਕਿ ਮਨ ਨੂੰ ਗਰੀਬੀ ਗੁਰੂ ਨਾਨਕ ਦੇ ਘਰ ਦੀ ਨਿਮਰਤਾ ਨਾ ਭੁੱਲ ਜੇ। ਆਖੋ ਸਤਨਾਮ। ਇਹ ਉਹ ਘਰ ਹੈ ਉੱਚਾ। ਪੂਰਨਮਾਸ਼ੀ ਤੋਂ ਅਗਲਾ ਦਿਨ ਤੇ ਰਾਗੀ ਸੰਤਾ ਸਿੰਘ ਜੀ 2 ਘੰਟੇ ਗਰੀਬੀ ਤੇ ਪ੍ਰਮਾਣ ਦਿੱਤੇ ਨਿਮਰਤਾ ਦੇ ਸਾਰੇ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਕੇ ਨਾਮ ਵੀ ਸੰਤੋਖ ਸੁਭਾਗਾ ਰਗ ਗਰੀਬੀ ਵੇ, ਕਰ ਕਿਰਪਾ ਜਿਸ ਘੇਰ ਦੇ ਗਰੀਬੀ ਵਸਾਵੇ, ਨਾਨਕੀਆਂ ਮੁਕਤਾ ਕੇ ਸੁਖ ਪਾਵੇ। ਤੇ ਪਟਿਆਲੇ ਦੇ ਰਾਜੇ ਦੀ ਮਾਤਾ ਬੈਠੀ ਸੀ, ਪਟਿਆਲੇ ਦੇ ਰਾਜੇ ਦੀ ਮਾਤਾ, ਤੇ ਪਰਦਾ ਰੱਖਦੀ ਸੀ ਜੀ ਪਰਦਾ। ਉਹ ਗਰੀਬੀ ਦੇ ਪ੍ਰਮਾਣ 2 ਘੰਟੇ ਸੁਣ ਕੇ ਇਹੋ ਜਿਹਾ ਅਸਰ ਹੋਇਆ ਕਿ ਪਟਿਆਲੇ ਦੇ ਰਾਜੇ ਦੀ ਮਾਤਾ ਉੱਠ ਪਈ, ਪਰਦਾ ਪਰੇ ਕਰਕੇ ਤੇ ਗਲ 'ਚ ਹਜੂਰੀਆਂ ਪਾ ਕੇ ਤੇ ਸੰਗਤ ਦੇ ਜੋੜੇ, ਪਟਿਆਲੇ ਦੇ ਰਾਜੇ ਦੀ ਮਾਤਾ ਸੰਗਤ ਦੇ ਜੋੜੇ ਪੂੰਝਣ ਲੱਗ ਪਈ, ਸਾਫ਼ ਕਰਨ ਲੱਗ ਪਈ। ਐਡਾ ਅਸਰ ਹੋਇਆ ਐਡੇ ਵੱਡੇ ਰਾਜੇ ਦੀ ਮਾਤਾ।
ਤੇ ਦਿਨੇ ਨਾ ਕਿਸੇ ਨੇ ਕਹਿਤਾ, ਰਾਗੀ ਸੰਤਾ ਸਿੰਘ ਜੀ ਅੱਜ ਐਡਾ ਜੁੜ ਕੇ ਕੀਰਤਨ, ਐਡੇ ਜੁੜ ਕੇ ਪ੍ਰਮਾਣ, ਪਟਿਆਲੇ ਦੇ ਰਾਜੇ ਦੀ ਮਾਤਾ ਤੁਹਾਡਾ ਕੀਰਤਨ ਸੁਣ ਕੇ ਜੋੜੇ ਸਾਫ਼ ਕਰਨ ਲੱਗ ਪਈ, ਉਹਨੂੰ ਗਰੀਬੀ ਪਤਾ ਲੱਗ ਗਈ, ਨਿਮਰਤਾ। ਉਹ ਸੰਗਤ ਜੀ ਹਉਮੈ ਆ ਗਈ ਵੀ ਮੈਂ ਐਡਾ ਵਧੀਆ ਕੀਰਤਨ ਕੀਤਾ ਵੀ ਮੇਰੇ ਕਰਕੇ ਪਟਿਆਲੇ ਦੇ ਰਾਜੇ ਦੀ ਮਾਤਾ ਜੋੜੇ ਸਾਫ਼ ਕਰਨ ਲੱਗ ਪਈ। ਜਦੋਂ ਸ਼ਾਮ ਨੂੰ ਕੀਰਤਨ ਤੇ ਬਹਿਣ ਲੱਗੇ ਤੇ ਆਹ ਬਾਬਾ ਨੰਦ ਸਿੰਘ ਨੇ ਕਮਾਈ ਸੰਭਾਲਣ ਦੀ ਵੀ ਜਾਚ ਦੱਸਦੇ, ਕਮਾਈ ਕਰਾਉਂਦੇ ਵੀ। ਬਾਬਾ ਜੀ ਉਂਗਲ ਦਾ ਇਸ਼ਾਰਾ ਕਰਕੇ ਕਹਿੰਦੇ, ਵਾਜਿਆਂ ਤੋਂ ਉੱਠ ਪਓ, ਆਖੋ ਸਤਿਨਾਮ, ਕੋਈ ਹੋਰ ਕਰ ਲਊ। ਬਾਬਾ ਜੀ ਹੋਇਆ ਕੀ? ਆ ਜੇ ਬਾਬਾ ਨੰਦ ਸਿੰਘ। ਬਾਬਾ ਜੀ ਕਹਿੰਦੇ, ਸੰਤਾ ਸਿੰਘ ਜੀ ਤੁਹਾਡਾ ਕੀਰਤਨ ਸੁਣ ਕੇ, ਆ ਲਫ਼ਜ਼ ਸੁਣਿਓ ਹੂਬਹੂ, ਤੁਹਾਡਾ ਕੀਰਤਨ ਸੁਣ ਕੇ ਪਟਿਆਲੇ ਦੇ ਰਾਜੇ ਦੀ ਮਾਤਾ ਦੇ ਹਉਮੈ ਦੇ ਟਿੱਬੇ ਖਤਮ ਹੋ ਗਏ, ਉਹ ਜੋੜੇ ਝਾੜਨ ਲੱਗ ਪਈ, ਉਹਦੇ ਹਉਮੈ ਦੇ ਟਿੱਬੇ ਖਤਮ ਹੋ ਗਏ। ਪਰ ਅਫਸੋਸ ਜਿੰਨੇ ਕੀਰਤਨ ਕੀਤਾ ਉਹਦੇ ਹਉਮੈ ਦੇ ਟਿੱਬੇ ਹੋਰ ਬਣ ਗਏ, ਮੇਰੇ ਕਰਕੇ ਹੀ ਉਹ ਜੋੜੇ ਝਾੜਨ ਲੱਗ ਪਈ, ਸਾਨੂੰ ਨਹੀਂ ਲੋੜ। ਬਾਬਾ ਜੀ ਵੇਖੋ ਤਾੜਨਾ ਵੀ ਕਰ ਦਿੰਦੇ ਸੀ, ਆਖੋ ਸਤਿਨਾਮ। ਫਿਰ ਪਿਆਰ ਭਰੀ ਤਾੜਨਾ ਵੀ, ਬਈ ਜਿਹੜਾ ਨਾਲ ਅਟੈਚ ਉਹ ਕਮਾਈ ਕਰੇ ਵੀ ਤੇ ਮੈਂ ਤੋਂ ਬਚ ਕੇ ਰਵੇ, ਨਿਮਰਤਾ ਦੇ ਭਾਂਡੇ ਵਿੱਚ ਸੰਭਾਲੇ ਵੀ। ਆਹ ਘਰ ਹੈ ਨਾਨਕਸਰ, ਗੱਜ ਕੇ ਆਖੋ ਸਤਿਨਾਮ। ਆਓ ਹੋਰ ਮਹਾਂਪੁਰਸ਼ਾਂ ਨੇ, ਬਾਬਾ ਕਾਲਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ, ਸਾਡੀਆਂ ਰੂਹਾਂ ਦਰਗਾਹੀ ਪਿਆਰ ਵਾਲੀਆਂ, ਸਭ ਨੇ ਆਪਦੇ ਦਰਸ਼ਨ ਕਰਨੇ, ਬਾਬਾ ਸੁਖਦੇਵ ਸਿੰਘ ਜੀ। ਆਓ ਆਜ ਅਸਲੀ ਪਰਉਪਕਾਰ, ਕਮਾਈ ਵੀ ਕਰਾਉਣੀ ਤੇ ਕਮਾਈ ਸੇਵਕ ਕੋਲੋਂ ਸੰਭਾਲਣੀ ਵੀ, ਆਖੋ ਸਤਿਨਾਮ। ਪੜ੍ਹਿਓ ਜੀ, ਫਿਰ ਸਮਾਪਤੀ ਹੈ ਜੀ। ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ, ਓਏ ਹਰ ਸਿਉ ਲੈਣ ਮਿਲਾਏ।
ਹਰ ਸਿਉ ਨੈਣ ਮਿਲਾਏ, ਹਰ ਸਿਉ ਨੈਣ ਮਿਲਾਏ,
ਬੋਲੋ ਭੈਣੋ, ਹਰ ਸਿਉ ਲੈਣ ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਓਏ ਸਾਜਨ ਓਏ ਮੀਤ ਪਿਆਰੇ, ਓਏ ਸਾਜਨ ਓਏ ਮੀਤ, ਜੋ ਹਮਕੋ ਹਰ ਨਾਮ ਚਿਤਾਰੇ,
ਜੋ ਹਮਕੋ ਹਰ
ਓਏ ਸਾਜਨ ਓਏ ਮੀਤ ਪਿਆਰੇ, ਓਏ ਸਾਜਨ ਓਏ ਸਾਜਨ ਓਏ ਸਾਜਨ ਓਏ ਮੀਤ ਪਿਆਰੇ। ਅਸੀਸ ਦੇਣਾ ਜੀ। Waheguru ji ka Khalsa, Waheguru.